NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਾਲਾਨਾ ਡੀਐਮਸੀ ਐਲੂਮਨੀ ਮੀਟ 2024 ਲਮਹੇ ਦਾ ਨਾਸਟਾਲਜਿਕ ਇੰਪ੍ਰਿੰਟਸ ਅੱਜ ਡੀਐਮਸੀ ਕਾਲਜ ਕੈਂਪਸ ਵਿੱਚ ਆਯੋਜਿਤ ਕੀਤੀ ਗਈ, ਜਿਸ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੇ ਵਿਦੇਸ਼ਾਂ ਤੋਂ ਆਏ 200 ਤੋਂ ਵੱਧ ਸਾਬਕਾ ਵਿਦਿਆਰਥੀਆਂ ਨੇ ਭਾਗ ਲਿਆ। ਇਹ ਸਮਾਗਮ ਪਹਿਲੇ ਬੈਚ 1964, ਗੋਲਡਨ ਜੁਬਲੀ ਬੈਚ 1974 ਅਤੇ ਸਿਲਵਰ ਜੁਬਲੀ ਬੈਚ 1999 ਲਈ ਡਾਇਮੰਡ ਜੁਬਲੀ ਜਸ਼ਨ ਲਈ ਆਯੋਜਿਤ ਕੀਤਾ ਗਿਆ ਸੀ। ਦਿਨ ਦੀ ਸ਼ੁਰੂਆਤ ਇੱਕ ਸਨਮਾਨ ਪ੍ਰੋਗਰਾਮ ਅਤੇ ਹਸਪਤਾਲ ਅਤੇ ਕਾਲਜ ਕੈਂਪਸ ਦੇ ਦੌਰੇ ਦੇ ਨਾਲ ਹੋਈ। ਡੀਐਮਸੀਐਚ ਮੈਨੇਜਿੰਗ ਸੁਸਾਇਟੀ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਇਸ ਸਮਾਗਮ ਦੇ ਮੁੱਖ ਮਹਿਮਾਨ ਸਨ। ਇਸ ਮੌਕੇ ਖਜ਼ਾਨਚੀ ਸ਼੍ਰੀ ਮੁਕੇਸ਼ ਕੁਮਾਰ, ਪ੍ਰਿੰਸੀਪਲ ਡਾਕਟਰ ਜੀਐਸ ਬਾਂਡਰ, ਡੀਨ ਅਕੈਡਮਿਕ ਡਾਕਟਰ ਸੰਦੀਪ ਕੌਸ਼ਲ, ਮੈਡੀਕਲ ਸੁਪਰਡੈਂਟ ਡਾਕਟਰ ਸੰਦੀਪ ਸ਼ਰਮਾ, ਡਾਕਟਰ ਅਸ਼ਵਨੀ ਕੇ ਚੌਧਰੀ, ਡਾਕਟਰ ਵਿਸ਼ਵ ਮੋਹਨ, ਚੀਫ ਕਾਰਡੀਓਲੋਜਿਸਟ ਹੀਰੋ ਡੀਐਮਸੀ ਹਾਰਟ ਇੰਸਟੀਚਿਊਟ ਵੀ ਹਾਜ਼ਰ ਸਨ। ਡਾਕਟਰ ਪੁਨੀਤ ਏ ਪੁੰਨੀ, ਚੇਅਰਪਰਸਨ ਡੀਐਮਸੀ ਐਲੂਮਨੀ ਕਮੇਟੀ, ਡਾਕਟਰ ਸ਼ਿਬਾ ਟੀ ਛਾਬੜਾ, ਕਨਵੀਨਰ ਡੀਐਮਸੀ ਐਲੂਮਨੀ ਕਮੇਟੀ, ਡਾਕਟਰ ਸੁਮਨਪੁਰੀ, ਕੋਆਰਡੀਨੇਟਰ ਡੀਐਮਸੀ ਐਲੂਮਨੀ ਕਮੇਟੀ ਅਤੇ ਡਾਕਟਰ ਦਿਨੇਸ਼ ਜੈਨ, ਸਕੱਤਰ ਡੀਐਮਸੀ ਐਲੂਮਨੀ ਕਮੇਟੀ ਨੇ ਵੀ ਸ਼ਿਰਕਤ ਕੀਤੀ। ਅਕੈਡਮਿਕ ਉੱਤਮਤਾ ਦਾ ਸਨਮਾਨ ਕਰਨ ਅਤੇ ਮੌਜੂਦਾ ਮੈਡੀਕਲ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਨ ਲਈ ਇੱਕ Wall of Fame DMC and H Best Graduates, ਜੋ ਕਿ ਸਰਬੋਤਮ ਗ੍ਰੈਜੂਏਟਾਂ ਦੇ ਨਾਮ ਪ੍ਰਦਰਸ਼ਿਤ ਕਰਦਾ ਹੈ, ਦਾ ਉਦਘਾਟਨ ਵੀ ਕੀਤਾ ਗਿਆ। ਇਸ ਦੇ ਨਾਲ ਹੀ ਮੈਗਜ਼ੀਨ ਐਲੂਮਨੀ ਟਾਈਮਜ਼ ਦਾ ਪਹਿਲਾ ਐਡੀਸ਼ਨ ਲਾਂਚ ਕੀਤਾ ਗਿਆ। ਇਹ ਮੈਗਜ਼ੀਨ ਸਾਰੇ ਸਾਬਕਾ ਵਿਦਿਆਰਥੀਆਂ ਨੂੰ ਜੁੜੇ ਰੱਖਣ ਲਈ ਪ੍ਰਾਪਤੀਆਂ ਅਤੇ ਸਫਲਤਾ ਦੀਆਂ ਕਹਾਣੀਆਂ ਨੂੰ ਉਜਾਗਰ ਕਰਦਾ ਹੈ। ਆਪਣੇ ਉਦਘਾਟਨੀ ਭਾਸ਼ਣ ਵਿੱਚ ਸਕੱਤਰ ਡੀਐਮਸੀਐਚ ਮੈਨੇਜਿੰਗ ਸੁਸਾਇਟੀ ਸ਼੍ਰੀ ਵਿਪਨ ਗੁਪਤਾ ਨੇ ਕਿਹਾ ਕਿ ਡੀਐਮਸੀ ਐਂਡ ਐਚ ਪਹਿਲੀ ਵਾਰ ਆਪਣਾ ਡਾਇਮੰਡ ਜੁਬਲੀ ਬੈਚ ਮਨਾ ਰਿਹਾ ਹੈ। ਇਸ ਦੇ ਨਾਲ ਸ਼੍ਰੀ ਗੁਪਤਾ ਨੇ ਕਿਹਾ ਕਿ ਡੀਐਮਸੀਐਚ ਐਲੂਮਨੀ ਕਮੇਟੀ ਐਲੂਮਨੀ ਮੈਂਟਰਸ਼ਿਪ ਪ੍ਰੋਗਰਾਮ ਅਤੇ ਵਿਸ਼ਵ ਭਰ ਦੇ ਸਾਬਕਾ ਵਿਦਿਆਰਥੀਆਂ ਦੀ ਭਾਗੀਦਾਰੀ ਨਾਲ ਵਿਸਤ੍ਰਿਤ ਕੋਰ ਕਮੇਟੀ ਦੇ ਰੂਪ ਵਿੱਚ ਪਹਿਲਕਦਮੀਆਂ ਦੀ ਮੰਗ ਕਰਦੀ ਹੈ। ਪ੍ਰਿੰਸੀਪਲ ਡਾਕਟਰ ਜੀਐਸ ਵਾਂਡਰ ਨੇ ਸਾਰੇ ਪਤਵੰਤਿਆਂ ਦਾ ਸਵਾਗਤ ਕੀਤਾ ਅਤੇ ਇਸ ਪ੍ਰੋਗਰਾਮ ਨੂੰ ਕਰਵਾਉਣ ਲਈ ਡੀਐਮਸੀਐਚ ਐਲੂਮਨੀ ਕਮੇਟੀ ਦੇ ਯਤਨਾਂ ਦੀ ਸ਼ਲਾਘਾ ਕੀਤੀ। ਇਸ ਮਿਲਣੀ ਦੀ ਖਾਸ ਗੱਲ ਇਹ ਸੀ ਕਿ ਦੇਰ ਸ਼ਾਮ ਹੋਟਲ ਮਹਾਰਾਜਾ ਰੀਜੈਂਸੀ ਵਿੱਚ ਸੱਭਿਆਚਾਰਕ ਸਮਾਗਮ ਕਰਵਾਇਆ ਗਿਆ। ਡੀਐਮਸੀ ਐਲੂਮਨੀ ਕਮੇਟੀ ਦੇ ਸਾਰੇ ਮੈਂਬਰਾਂ ਨੇ ਇਸ ਮਹੱਤਵਪੂਰਨ ਦਿਨ ਵਿੱਚ ਸ਼ਾਮਲ ਹੋਣ ਅਤੇ ਯੋਗਦਾਨ ਪਾਉਣ ਲਈ ਸਾਰੇ ਸਾਬਕਾ ਵਿਦਿਆਰਥੀਆਂ ਦਾ ਧੰਨਵਾਦ ਕੀਤਾ।